ਜੈ ਭਾਰਤ। ਸਾਡੇ ਲਈ ਰੱਬ ਨੇ, ਸਾਡੇ ਲਈ ਪਰਮਾਤਮਾ ਨੇ, ਅੱਜ ਜੇ ਲੋਕਾਂ ਨੇ ਆਪਣੇ ਆਪਣੇ ਹਿਸਾਬ ਦੇ ਨਾਲ ਆਪਦੇ ਰੱਬ ਬਣਾਏ ਨੇ ਤੇ ਸਾਨੂੰ ਅੱਜ ਲੋੜ ਮਹਿਸੂਸ ਹੋਈ ਹੈ। ਉੱਨੀ ਸੌ ਸੰਤਾਲੀ ਤੋਂ ਪਹਿਲਾਂ ਤੋਂ ਹੀ, ਜਦੋਂ ਤੋਂ ਅੰਗਰੇਜ਼ਾਂ ਨੇ ਸਾਡੇ ਤੇ ਅਤਿਆਚਾਰ ਕੀਤੇ, ਮੁਗਲਾਂ ਨੇ ਅਤਿਆਚਾਰ ਕੀਤੇ, ਅਸੀਂ ਸ਼ਿਕਾਰ ਹੋਏ। ਪਰ ਜਦੋਂ ਬਾਬਾ ਸਾਹਿਬ ਸਾਡੇ ਦਰਮਿਆਨ ਆਏ, ਸਾਡੇ ਸਮਾਜ ਦੇ ਲਈ ਕੁਰਬਾਨੀਆਂ ਦਿੱਤੀਆਂ, ਸਾਡੇ ਸਮਾਜ ਦੇ ਲਈ ਸਾਰਾ ਪਰਿਵਾਰ ਬਹੁਤ ਵੱਡੀਆਂ ਔਕੜਾਂ ਦੇ ਵਿੱਚੋਂ ਨਿਕਲਿਆ ਹੈ ਤੇ ਸਾਡੇ ਲਈ ਉਹ ਰੱਬ ਨੇ ਉਹਨਾਂ ਦਾ ਦਿੱਤਾ ਹੋਇਆ ਕਾਨੂੰਨ ਤੁਹਾਨੂੰ ਜਾਣਕਾਰੀ ਦੱਸ ਦਿੰਦੇ ਆ ਵੀ ਇਹੋ ਜਿਹੇ ਹਾਲਾਤ ਸੀ ਉਦੋਂ ਵੀ ਜੋ ਜੇ ਕੋਈ ਸ਼ੂਦਰ ਆਦਮੀ, ਜੇ ਕੋਈ ਗਰੀਬ ਆਦਮੀ ਆਪਾਂ ਰੋਟੀ ਖਾਂਦਾ ਸੀ, ਪਾਣੀ ਪੀਂਦਾ ਸੀ ਤੇ ਉਹਨਾਂ ਖੂਹਾਂ ਦੇ ਵਿੱਚ ਮਰੇ ਹੋਏ ਕੁੱਤੇ ਸੁੱਟ ਦਿੰਦੇ ਸੀ ਇਹ ਲੋਕ। ਉਹਨਾਂ ਔਕੜਾਂ ਦੇ ਵਿੱਚੋਂ ਜਦੋਂ ਬਾਬਾ ਸਾਹਿਬ ਪੜ੍ਹਨ ਲੱਗੇ ਤਾਂ ਉਸ ਟਾਈਮ ਦੇ ਉੱਤੇ ਬਾਬਾ ਸਾਹਿਬ ਨੂੰ ਜਮਾਤ ਦੇ ਵਿੱਚ ਬੈਠਣ ਨਹੀਂ ਦਿੰਦੇ ਸੀਗੇ। ਉਹਨਾਂ ਨੂੰ ਕਲਾਸ ਦੇ ਵਿੱਚੋਂ ਬਾਹਰ ਪਾਇਆ ਜਾਂਦਾ ਸੀ ਤੇ ਪਾਣੀ ਦੀ ਜੇ ਲੋੜ ਪੈਂਦੀ ਸੀ ਤਾਂ ਬਾਬਾ ਸਾਹਿਬ ਨੂੰ ਪਾਣੀ ਤਿੰਨ ਫੁੱਟ ਉੱਚਾ ਚੱਕ ਕੇ ਐ ਪਾਇਆ ਜਾਂਦਾ ਸੀ ਪਾਣੀ ਪੀਣ ਵਾਸਤੇ, ਤੇ ਉਹਦੇ ਵਿੱਚ ਵੀ ਸ਼ੋਸ਼ਣ ਹੁੰਦਾ ਸੀ ਤੇ ਪਾਣੀ ਕਦੇ ਥੱਲੇ ਡੋਲ੍ਹ ਦਿੱਤਾ ਜਾਂਦਾ ਸੀ ਤੇ ਕਦੇ ਇੱਧਰ ਡੋਲ੍ਹ ਦਿੱਤਾ ਜਾਂਦਾ ਸੀ। ਇਹੋ ਜਿਹੇ ਹਾਲਾਤਾਂ ਦੇ ਵਿੱਚੋਂ ਨਿਕਲਿਆ ਸਾਡਾ ਸਮਾਜ। ਅੱਜ ਉਹਨਾਂ ਦੀ ਦੇਣ ਆ ਸਾਨੂੰ, ਅੱਜ ਉਹਨਾਂ ਦੀ ਕੁਰਬਾਨੀ ਆ ਸਾਡੇ ਵਾਸਤੇ, ਜਿਨ੍ਹਾਂ ਨੇ ਸਾਨੂੰ ਹੱਕ ਦਿੱਤੇ ਨੇ, ਸਾਨੂੰ ਸੰਵਿਧਾਨ ਦਿੱਤਾ ਹੈ ਵਧੀਆ। ਇਸੇ ਕਰਕੇ ਸਾਡੇ ਘੱਟੋ ਘੱਟ ਦਸ ਪੰਦਰਾਂ ਪਰਸੈਂਟ ਲੋਕ ਜਿਹੜੇ ਅੱਜ ਨੌਕਰੀਆਂ ਕਰ ਰਹੇ ਆ, ਅੱਜ ਵੱਡੇ ਵੱਡੇ ਅਹੁਦਿਆਂ ਤੇ ਬੈਠ ਗਏ ਆ, ਇਹ ਬਾਬਾ ਸਾਹਿਬ ਦੀ ਦੇਣ ਆ। ਭਰਾਵਾ, ਆਪਣੇ ਸਮਾਜ ਨੂੰ, ਆਪਣੇ ਬਾਬਾ ਸਾਹਿਬ ਨੂੰ ਕਦੇ ਨਹੀਂ ਭੁੱਲਣਾ। ਕਦੇ ਇਹਨਾਂ ਫਿਰਕੀ ਪ੍ਰਸਤ ਲੋਕਾਂ ਦੇ ਬਾਬਿਆਂ ਦੇ ਮਗਰ ਜਾਂ ਲੀਡਰਾਂ ਦੇ ਮਗਰ ਨਹੀਂ ਲੱਗਣ ਦੀ ਲੋੜ ਸਾਨੂੰ। ਸਾਨੂੰ ਬਾਬਾ ਸਾਹਿਬ ਦੀ ਜੀਵਨੀ ਪੜ੍ਹਨ ਦੀ ਲੋੜ ਆ ਤੇ ਆਪਣੇ ਆਪ ਅਸੀਂ ਸੰਘਰਸ਼ੀ ਬਣ ਜਾਵਾਂਗੇ। ਮੈਂ ਤੁਹਾਨੂੰ ਇੱਕ ਅੱਜ ਜਿਹੜਾ ਸੰਘਰਸ਼ ਚੱਲ ਰਿਹਾ ਹੈ, ਜ਼ਮੀਨ ਪ੍ਰਾਪਤੀ ਸੰਘਰਸ਼, ਇਹਦੇ ਬਾਰੇ ਇੱਕ ਚਾਨਣਾ ਪਾਉਣਾ ਚਾਹੁੰਦਾ ਹੈ। ਇਹ ਸੰਘਰਸ਼ ਅੱਜ ਦਾ ਨਹੀਂ, ਇਹ ਬਾਬਾ ਸਾਹਿਬ ਦੇ ਜਦੋਂ ਉਹਨਾਂ ਦਾ ਚੱਲ ਰਿਹਾ ਸੀ, ਉਹਨਾਂ ਵੱਲੋਂ ਸੰਘਰਸ਼ ਕੀਤਾ ਜਾਂਦਾ ਸੀ, ਉਸ ਵੇਲੇ ਦਾ ਚੱਲ ਰਿਹਾ ਸੀ। ਉਸ ਵੇਲੇ ਵੀ ਨਹਿਰੂ ਵਰਗੇ ਲੋਕ, ਉਸ ਵੇਲੇ ਵੀ ਗਾਂਧੀ ਵਰਗੇ ਲੋਕਾਂ ਨੇ ਸਾਨੂੰ ਕੁਚਲਣ ਦੀ ਕੋਸ਼ਿਸ਼ ਕੀਤੀ, ਪਰ ਬਾਬਾ ਸਾਹਿਬ ਦੇ ਮਗਰ ਬਹੁਤ ਲੋਕ ਸੀ। ਘੱਟੋ ਘੱਟ ਜਦੋਂ ਆਜ਼ਾਦੀ ਮਿਲੀ ਆਪਾਂ ਨੂੰ, ਘੱਟੋ ਘੱਟ ਦੋ ਕਰੋੜ ਲੋਕ ਸਾਡੇ ਨਾਲ ਸੀ। ਬਾਬਾ ਸਾਹਿਬ ਦੇ ਦੋ ਲੋਕ ਉਹਨਾਂ ਦੇ ਅਨੁਯਾਈ ਸੀ ਤੇ ਬਾਬਾ ਸਾਹਿਬ ਨੇ ਇੱਕੋ ਗੱਲ ਕੀਤੀ ਸੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿਹੜੀ ਹਰੀ ਕ੍ਰਾਂਤੀ ਆਉਣ ਦੇ ਨਾਲ ਸਾਡੇ ਮਜ਼ਦੂਰਾਂ ਦਾ ਕੰਮ ਜਿਹੜਾ ਹਰੀ ਕ੍ਰਾਂਤੀ ਨੇ ਖੋਹ ਲਿਆ, ਇਹ ਹਰੀ ਕ੍ਰਾਂਤੀ ਉਹ ਹੈ ਭੈਣੋ ਭਰਾਓ ਕਿ ਜਿਹੜੀ ਹਰੀ ਕ੍ਰਾਂਤੀ, ਜਿਹੜਾ ਮਸ਼ੀਨਰੀ ਯੁੱਗ ਆਇਆ, ਉਹ ਮਸ਼ੀਨਰੀ ਯੁੱਗ ਦੇ ਨਾਲ ਸਾਡੇ ਭੈਣਾਂ ਭਰਾਵਾਂ ਮਜ਼ਦੂਰਾਂ ਦਾ ਕੰਮ ਹੈ ਜਿਹੜਾ ਉਹ ਖੇਤਾਂ ਦੇ ਵਿੱਚੋਂ ਲਗਭਗ ਖਤਮ ਹੋ ਚੁੱਕਿਆ ਭੈਣੋ ਭਰਾਓ, ਕਿਉਂਕਿ ਬਚੀ ਹੈ ਸਾਡੇ ਕੋਲੇ ਇਕੱਲੀ ਮਨਰੇਗਾ ਬਚੀ ਹੈ। ਅਸੀਂ ਲੜਾਈ ਲੰਮੇ ਸਮੇਂ ਤੋਂ ਜਿਹੜੀ ਲੜਾਈ ਲੜ ਰਹੇ ਹਾਂ, ਉਹ ਲੜਾਈ ਅਸੀਂ ਲੜ ਰਹੇ ਹਾਂ ਕਿ ਲੈਂਡ ਸੀਲਿੰਗ ਐਕਟ ਦੇ ਆਧਾਰ ਤੇ ਸਾਡੀ ਜਿਹੜੀ ਜ਼ਮੀਨ ਹੈ, ਸਾਨੂੰ ਸਤਾਰਾਂ ਏਕੜ ਤੋਂ ਵੱਧ ਜਿਹੜੇ ਕਾਰਪੋਰੇਟ ਘਰਾਣੇ ਹੈ, ਉਹ ਕਾਰਪੋਰੇਟ ਘਰਾਣਿਆਂ ਤੋਂ ਖੋਹ ਕੇ ਜ਼ਮੀਨਾਂ ਸਾਡੇ ਮਜ਼ਦੂਰਾਂ ਦੇ ਵਿੱਚ ਵੰਡੀਆਂ ਜਾਣ। ਬੜੇ ਲੰਮੇ ਸਮੇਂ ਤੋਂ ਧਰਨਿਆਂ ਦੇ ਵਿੱਚ, ਬੈਠਕਾਂ ਦੇ ਵਿੱਚ ਵੀ ਅਸੀਂ ਦੱਸਦੇ ਰਹੇ ਹਾਂ ਕਿ ਆਹ ਫਰੀਦਕੋਟ ਜ਼ਿਲ੍ਹਾ ਤੁਸੀਂ ਵੇਖ ਲਓ, ਆਹ ਪਿੰਡ ਚਹਿਲ ਦੇ ਵਿੱਚ ਕਿੰਨੀ ਹਜ਼ਾਰਾਂ ਏਕੜ ਜ਼ਮੀਨ ਹੈ ਜਿੱਥੇ ਪਹਾੜੀ ਕਿੱਕਰ ਪਏ ਆ। ਆਹ ਤੁਸੀਂ ਫਿਰੋਜ਼ਪੁਰ ਨੂੰ ਆਪਾਂ ਜਾਂਦੇ ਆ, ਉੱਥੇ ਤੁਸੀਂ ਵੇਖੋ ਹਜ਼ਾਰਾਂ ਏਕੜ ਜ਼ਮੀਨ ਹੈ ਜਿਹੜੀ ਉਹ ਬੇਆਬਾਦ ਪਈ ਹੈ। ਉਹ ਅਸੀਂ ਕਹਿੰਦੇ ਆ ਵੀ ਉਹ ਬੇਆਬਾਦ ਜ਼ਮੀਨ ਹੈ ਜਿਹੜੀ, ਉਹ ਸਾਡੇ ਮਜ਼ਦੂਰਾਂ ਤੇ ਜਿਹੜੇ ਬੇਜ਼ਮੀਨੇ ਕਿਸਾਨ ਆ, ਸਾਡੇ ਭਰਾ ਆ, ਉਹਨਾਂ ਸਾਰਿਆਂ ਦੇ ਵਿੱਚ ਉਹ ਜ਼ਮੀਨਾਂ ਵੰਡੀਆਂ ਜਾਣ।
ਧੀਆਂ ਪੁੱਤਾਂ ਲਈ ਅੱਜ ਇੰਨਾ ਕੀ ਕਰ ਸਕਦੇ ਕਿ ਇਸ ਇਕੱਠ ਦੇ ਵਿੱਚ ਆ ਕੇ ਬੈਠ ਜਾਈਏ ਤੇ ਆਪਦੇ ਬੱਚਿਆਂ ਨੂੰ ਹੱਕ ਦਵਾ ਦਈਏ। ਵਾਹਿਗੁਰੂ ਜੀ ਕਾ ਖਾਲਸਾ।